ਲੈ ਇਹ ਦੋ ਤਿੰਨ ਫੋਟੋਆਂ ਲੈ ਲੈ।
तू लगा फटाफट।
ਜੋ ਅੱਜ ਇਹ ਕਾਰਵਾਈ ਹੋਈ ਹੈ, ਸਤਨਾਮ ਸਿੰਘ ਲਵਲੀ ਨਾਂ ਦਾ ਬੰਦਾ ਹੈਗਾ, ਜਿਹੜਾ 2015 ਦਾ ਪਰਚੇ ਦਰਜ ਨੇ, ਸਜ਼ਾ ਯਾਫਤਾ ਵੀ ਹੈ ਤੇ ਤਾਂ ਉਹ ਕਿਸੇ ਸਾਡੇ ਨਾਲ ਹੈ। ਅਸੀਂ ਕਾਰਵਾਈ ਕਰ ਰਹੇ ਹਾਂ ਤੇ ਅਗਾਂਹ ਵੀ ਅਗਾਹ ਕਰਦੇ ਆ ਵੀ ਇੱਦਾਂ ਦਾ ਮਾੜਾ ਕੰਮ ਇਹਨਾਂ ਨੂੰ ਛੱਡ ਕੇ ਲੋਕਾਂ ਨੂੰ ਮੇਨ ਸਕੀਮ ਲਾਈਨ 'ਚ ਆ ਜਾਣਾ ਚਾਹੀਦਾ ਤੇ ਵਾਇਲੇਸ਼ਨ ਨਹੀਂ ਕਰਨੀ ਚਾਹੀਦੀ। ਠੀਕ ਹੈ, ਓਕੇ ਜੀ।
दोबारा कर इसको राहुल, दोबारा करना पड़ेगा, रुक जा, हेडफोन लगा। ऑडियो खराब है, ऑडियो खराब है। नहीं, वो ठीक है। हाँ, पगड़ी ना काटना।
ਹਲੇ। ਠੀਕ ਹੈ, ਬਹੁਤ ਹੈ।
हुआ नहीं अभी।
ਹੁਣ ਇਧਰੋਂ ਸਿੱਧਾ ਨਾ ਕਰ।
थोड़ा दोबारा आगे से।
ਹਾਂਜੀ ਹਾਂਜੀ, ਦੱਸੋ, ਅੱਗੇ ਆ ਜਾਓ ਤੁਸੀਂ।
सर, आज की कार्रवाई के
ਜਿਹੜੀ ਅੱਜ ਦੀ ਕਾਰਵਾਈ ਆ, ਇਹ ਸਤਨਾਮ ਸਿੰਘ ਲਵਲੀ ਨਾਂ ਦਾ ਬੰਦਾ ਹੈਗਾ ਤੇ ਉਹਦੇ ਮੈਡੀਕਲ ਸਟੋਰ ਤੇ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜਾ ਕਾਫੀ ਸਮੇਂ ਤੋਂ ਤਕਰੀਬਨ 8 ਨਸ਼ਾ ਵੇਚ ਰਿਹਾ ਸੀ, ਜਿਹਦੇ ਖਿਲਾਫ 7-8 ਪਰਚੇ ਵੀ ਦਰਜ ਨੇ, ਕਈ ਪਰਚਿਆਂ ਦੇ ਸਜ਼ਾ ਯਾਫਤਾ ਵੀ ਹੈ। ਸੋ ਇਹਦੇ ਜਿਹੜੀ ਹੈਗੀ ਆ ਡਿਮੋਲੀਸ਼ਨ ਕੀਤੀ ਜਾ ਰਹੀ ਆ ਤੇ ਕਾਰਪੋਰੇਸ਼ਨ ਦੇ ਅਧਿਕਾਰੀ ਨਾਲ ਨੇ, ਜੇ ਐਜ਼ ਪਰ ਵਾਇਲੇਸ਼ਨ ਜਿੱਦਾਂ ਹੈਗੀ ਆ, ਉਹਨਾਂ ਦੀ ਗਾਈਡਲਾਈਨ ਦੇ ਹਿਸਾਬ ਨਾਲ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਦੇ ਆਲਾ ਅਧਿਕਾਰੀ ਆਏ ਹੋਏ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ ਜੀ, ਓਕੇ ਆ, ਸੈਟੀਸਫਾਈ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ
।
गुरशरण को बोल बाइक चेंज करनी है, दोबारा भेज रहे हैं, दोबारा रिकॉर्ड की है।
वो क्या करते हो?
फोन आ गया उधर।
ਜਾਣਕਾਰੀ ਦਿਓਗੇ ਕਿ ਅੱਜ ਜਿਹੜੀ ਹੈ ਡਾਬਾ ਲੋਹਾਰਾ ਰੋਡ
ਥੋੜਾ ਦੇਖ ਕੇ ਮਸ਼ੀਨ ਕਰਨੀ ਹੈ।
ਸਾਹਿਬ ਦਾ ਸਾਫ਼ ਆਦੇਸ਼ ਹੈ ਵੀ ਜੇ ਲੋਕਾਂ ਦੇ ਪੁੱਤ ਮਾਰ ਕੇ ਤੁਸੀਂ ਆਪਣੇ ਘਰ ਦੇ ਅੰਦਰ ਲਾਈਟ ਜਗਾ ਕੇ ਬੈਠੋਗੇ ਤਾਂ ਹੋਣਾ ਨਹੀਂ ਚਾਹੀਦਾ। ਉਸੇ ਤਹਿਤ ਅੱਜ ਇਹ ਕਾਰਵਾਈ ਹੋਈ ਆ। ਹਰ 3 ਸਾਲ ਤੋਂ ਲੋਕ ਮੇਰੇ ਦਫ਼ਤਰ ਦੇ ਵਿੱਚ ਉਹ ਮਾਵਾਂ ਆ ਕੇ ਰੋਕੀਆਂ ਰੋਈਆਂ ਨੇ ਕਿ ਇੱਥੋਂ ਨਸ਼ਾ ਵਿਕਦਾ।
ਤੇ ਮੈਡਮ, ਕਾਤੋਂ ਇਹ ਨਸ਼ਾ ਵੇਚ ਰਿਹਾ ਸੀਗਾ?
ਇਹ ਜਦੋਂ ਦੀ ਇਹਨਾਂ ਦੀ ਦੁਕਾਨ ਖੁੱਲੀ ਆ ਉਸ ਟਾਈਮ, ਕਿਉਂਕਿ ਇੱਥੋਂ ਲਗਭਗ 10-12 ਸਾਲ ਤੋਂ ਇਹਨਾਂ ਦਾ ਇਹੀ ਕੰਮ ਹੈ।
ਕਿੰਨਾ ਸਮਾਂ ਹੋ ਗਿਆ? ਤੇ ਕਿੰਨੇ ਕੁ ਪਰਚੇ ਇੱਥੇ ਹੋਏ ਹੋਏ ਆ?
ਇਹਨਾਂ ਦੇ 7 ਤੋਂ 8 ਪਰਚੇ ਪਹਿਲਾਂ ਚੱਲ ਰਹੇ ਨੇ।
ਤੇ ਹੁਣ ਮੈਡਮ ਇਹ ਡਿਮੋਲਿਸ਼ ਕੀਤੀ ਜਾ ਰਹੀ ਬਿਲਡਿੰਗ, ਉਹ ਲਗਾਤਾਰ ਕਿਹਾ ਜਾ ਰਿਹਾ, ਉਹਨਾਂ ਨੂੰ ਵੀ ਚੇਤਾਵਨੀ ਹੈ ਜਿਹੜੇ ਹਜੇ ਵੀ ਵੇਚ ਰਹੇ ਨੇ।
ਉਹਨਾਂ ਨੂੰ ਹਰ ਦਿਨ ਅਸੀਂ ਇਹ ਗੱਲ ਕਹਿੰਦੇ ਆ, ਜਾਂ ਤਾਂ ਸਾਡਾ ਹਲਕਾ ਛੱਡ ਜਾਓ ਜਾਂ ਇਹ ਧੰਦਾ ਬੰਦ ਕਰ ਦਿਓ, ਕਿਉਂਕਿ ਅਸੀਂ ਅੱਜ ਤੋਂ ਬਾਅਦ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਇਹ ਸਾਫ਼ ਔਰ ਸਪਸ਼ਟ ਸੰਦੇਸ਼ ਹੈ ਕਿ ਅਸੀਂ ਪੰਜਾਬ ਦੇ ਵਿੱਚ ਚਿੱਟਾ ਵਿਕਣ ਨਹੀਂ ਦੇਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਤਾਂ ਹੀ ਰੰਗਲਾ ਪੰਜਾਬ ਹੋਏਗਾ ਜੇ ਮਾਵਾਂ ਦੇ ਪੁੱਤ ਬਚਣਗੇ।
ਤੇ ਮੈਂ ਕਿੰਨੀ ਪ੍ਰਾਪਰਟੀ ਜਿਹੜੀ ਬਣਾਈ ਗਈ ਦੋ ਨੰਬਰ, ਉਹ ਕਿੱਦਾਂ ਜ਼ਬਤ ਕੀਤੀ ਜਾਏਗੀ ਇਹਦੀ?
ਇਹਨਾਂ ਦੇ ਕੋਲ 12 ਕੋਠੀਆਂ ਨੇ ਤੇ ਜਿਹੜੇ ਵਿੱਚ ਇਹਨਾਂ ਦੀ ਬੇਟੀ ਦੇ ਨਾਂ ਤੇ ਵੀ ਆ ਔਰ ਇਹਨਾਂ ਦੀ ਵਾਈਫ ਦੇ ਨਾਂ ਤੇ ਵੀ ਹੈ, ਔਰ ਇੱਕ ਕੋਈ ਪੁਰਾਣਾ ਕਾਉਂਸਲਰ ਹੈ ਜਿਹੜਾ ਉਹ ਪੀਏ ਆ ਉਹਨਾਂ ਦਾ, ਦੇ ਨਾਲ ਇਸ ਧੰਦੇ ਦੇ ਵਿੱਚ ਸ਼ਾਮਲ ਹੈ।
ਠੀਕ ਹੈ ਜੀ।
ਹਰ ਜਗ੍ਹਾ ਕਾਰਵਾਈ ਹੋਏਗੀ।
ਤੇ ਮੈਡਮ, ਕਿੰਨੇ ਮੈਡੀਕਲ ਸਟੋਰ ਨੇ ਉਰੇ, ਉਹਨਾਂ ਤੇ ਕਿੰਨਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ ਜਿਹੜੇ ਨਸ਼ਾ ਵੇਚਦੇ ਨੇ ਹੁਣ ਤੱਕ?
ਦੇਖੋ, ਨਸ਼ਾ ਹਰ ਉਸ ਬੰਦੇ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਨਸ਼ਾ ਵੇਚਦਾ, ਕਿ ਇਹ ਨਸ਼ਾ ਵੇਚਣਾ ਬੰਦ ਕਰ ਦਿਓ, ਇਲਾਕਾ ਛੱਡ ਦਿਓ, ਇਹ ਧੰਦਾ ਬੰਦ ਕਰ ਦਿਓ, ਆਪਣਾ ਹੋਰ ਕੰਮ ਕਾਰ ਅਪਣਾ ਲਓ।
ਠੀਕ ਹੈ।
ਹੋਰ ਬਥੇਰੇ ਕੰਮ।
ਉਹ ਦੇਖੋ, ਚੱਲ ਚੱਲ।